ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਦੋਸਤੋ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ Happy ਦੇ ਕੋਲੇ ਆਏ ਆ ਦੋਸਤੋ ਤੇ ਐਨੀਮਲ ਤੁਹਾਨੂੰ ਆਪਾਂ ਤਿੰਨ ਦਿਖਾ ਦਿੰਦੇ ਆ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਮੱਝਾਂ ਹੋਣਗੀਆਂ, ਠੀਕ ਆ, ਤੇ ਇੱਕ ਵੈੜ ਹੋਵੇਗੀ। ਪ੍ਰੋਪਰ ਗੱਲਬਾਤ ਆਪਾਂ ਵੀਰ Happy ਦੇ ਨਾਲ ਕਰਕੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਮੱਝਾਂ ਚਾਹੇ ਗਾਂ ਵੈੜ, ਜਿਹੜੇ ਵੀ ਵੀਰ ਨੂੰ ਪਸੰਦ ਆਵੇ, ਜਿਹੜਾ ਪਸ਼ੂ ਸੂਣ ਵਾਲਾ ਖਾਸ ਤੌਰ 'ਤੇ ਉਹਨੂੰ ਤਿੱਪ ਕੇ ਤਸੱਲੀ ਕਰ ਲਿਓ, ਤੇ ਜਿਹੜੀ ਮੱਝ ਸੂਈ ਹੈਗੀ ਆ ਉਹਦੀ ਚਵਾਈ ਇੱਕ ਟਾਈਮ ਜਾਂ ਦੋ ਟਾਈਮ ਕਰਕੇ ਬਿਲਕੁਲ ਤਸੱਲੀ ਨਾਲ ਭਰਾ ਕੇ ਜ਼ਰੂਰ ਵੇਖ ਲਿਓ, ਠੀਕ ਆ। ਤੇ ਅੱਜ ਦੋਸਤੋ 22 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ 12:30 ਵਜੇ ਦਾ ਹੈਗਾ ਦੁਪਹਿਰ ਦਾ। ਆਓ ਗੱਲਬਾਤ ਕਰਦੇ ਹਾਂ ਵੀਰ Happy ਦੇ ਨਾਲ, ਪੁੱਛਦੇ ਹਾਂ ਅੱਜ ਦੇ ਪਸ਼ੂਆਂ ਦੀ ਕੀ ਹੈਗੀ ਆ ਡਿਟੇਲ, ਠੀਕ ਆ। ਇੱਕ ਬੂਰੀ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਵਾਂਗੇ, ਤਾਜ਼ੀ ਸੂਈ ਆ, ਠੀਕ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਂਦੇ ਹਾਂ, ਆਓ ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ Happy, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ। ਅੱਛਾ Happy ਭਾਈ, ਅੱਜ ਪਸ਼ੂ ਕਿੰਨੇ ਵਿਕਾਊ? ਤਿੰਨ ਹੀ?
ਤਿੰਨ ਆ ਜੀ, ਦੋ ਮੱਝਾਂ ਇੱਕ ਗਾਂ।
ਇੱਕ ਗਾਂ ਹੈ ਜੀ, ਠੀਕ ਹੈ।
ਹਾਂਜੀ।
ਮੱਝਾਂ ਸੂਈਆਂ ਸਵਾਈਆਂ ਕਿ ਕੋਈ ਤੋਕੜ ਗੱਭਣ?
ਹਾਂਜੀ, ਸੂਈ ਆ, ਉਹ ਪਰਲੀ ਤੋਕੜ ਗੱਭਣ ਆ ਤੇ ਆ ਮੈਂ ਸੂਈ ਆ ਜੀ।
ਅੱਛਾ ਠੀਕ ਹੈ।
ਹਾਂਜੀ।
ਇਹ ਬੂਰੀ ਨੀਲੀ ਰਾਵੀ ਆ ਗਈ ਹੈ, ਠੀਕ ਹੈ।
ਬੂਰੀ ਨੀਲੀ ਰਾਵੀ ਆ।
ਇਹ ਬੂਰੀ ਨੀਲੀ ਰਾਵੀ ਦੀ ਮੱਝ ਆ ਦੋਸਤੋ। ਤੇ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰ ਲੈਂਦੇ ਆ। ਇੱਕ ਵਹਿੜ ਆਪਾਂ ਵੱਡੇ ਕੱਦ ਕਾਠ ਦੇ ਵਿੱਚ ਵੇਖ ਰਹੇ ਹਾਂ, ਠੀਕ ਹੈ, HF ਦੀ ਵਹਿੜ ਆ ਤੇ ਦਿਨ ਤਕਰੀਬਨ ਹਜੇ ਕੱਚੀ ਲੱਗਦੀ ਆ, ਟਾਈਮ ਸਮਾਂ ਲੈ ਜੂਗੀ, ਬਾਕੀ ਪੁੱਛ ਲੈਂਦੇ ਆ, ਠੀਕ ਆ। ਬਾਕੀ ਆਹ ਥਣ ਲੇਵਾ ਜੇ ਹਜੇ ਬੰਨੇ ਬੁੰਨੇ ਲਾਏ, ਹਜੇ ਸ਼ੁਰੂ ਨਹੀਂ ਹੋਈਗੀ। ਆਹ ਥਣ ਜੀ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਆ। ਅੱਛਾ ਠੀਕ ਹੈ।
ਠੰਡੀ ਮਾੜੀ ਬਹੁਤ।
Happy ਭਾਈ, ਕੀ ਡਿਟੇਲ ਇਹਦੀ ਵਹਿੜ ਦੀ?
ਇਹ ਭਾਈ ਦੂਜਾ ਸੂਆ ਸੂਣਾ ਜਾਂਦਾ।
ਦੂਜਾ ਸੂਆ,
ਹਾਂਜੀ, 20 ਤੋਂ 25 ਦਿਨ ਪਏ ਆ ਜੀ।
20 ਤੋਂ 25 ਦਿਨ, ਠੀਕ ਆ।
ਹਾਂਜੀ।
20 ਤੋਂ 25 ਦਿਨ ਲੈ ਜੂਗੀ ਹੈ।
ਹਾਂਜੀ।
ਸੂਆ ਦੂਜਾ ਜੀ,
ਦੂਜਾ ਸੂਆ ਜੀ।
ਸੂਆ ਦੂਜਾ। ਕੱਦ ਕਾਠ ਜਿਹੜਾ ਦੋਸਤੋ, ਕੱਦ ਬਹੁਤ ਵੱਡੇ ਕੱਦ ਕਾਠ ਦੇ ਵਿੱਚ ਜਿਹੜੀ ਵਹਿੜ ਆ ਤੇ HF ਦੀ ਪਿਓਰ ਵਹਿੜ ਆ। ਖੋਲ ਕੇ ਨੂੰ ਬੜੀ ਤੋੜ ਕੇ ਮਾੜਾ ਦਿਖਾਈਏ। ਤੇ 20 ਤੋਂ 25 ਕੁ ਦਿਨ ਦਾ ਸਮਾਂ ਲੈ ਜੂਗੀ, ਠੀਕ ਆ। ਤੇ ਆਹ ਹਾਈਟ ਜੇ ਕੱਦ ਕਾਠ ਬਹੁਤ ਵੱਡਾ, ਐਕਸਟਰਾ ਆਰਡੀਨਰੀ ਜਿਹੜੀ ਹਾਈਟ ਆ। ਤੇ ਹਵਾਨੇ ਦਾ ਸਾਈਜ਼ ਜਿਹੜਾ ਦੋਸਤੋ, ਅਡਰ ਤਕਰੀਬਨ ਸਮੇਂ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰੂਗੀ, ਕਿਉਂਕਿ ਦਿਨ ਜੇਕਰ 25 ਪਏ ਆ ਤੇ ਨਾਰਮਲੀ ਆਪਾਂ ਜਿਹੜਾ ਜੱਜਮੈਂਟ ਕਰ ਸਕਦੇ ਹਾਂ ਵੀ ਲੇਵਾ ਵੱਡਾ ਮਾਰੂਗੀ, ਪਰ ਸਮੇਂ ਦੇ ਹਿਸਾਬ ਦੇ ਨਾਲ ਆ, ਠੀਕ ਆ। ਹਜੇ ਆਪਾਂ ਲਾਈਵ ਨਹੀਂ ਆਪਾਂ ਕਹਿ ਸਕਦੇ ਕਿ ਪਈ। ਤੇ ਚੇਪਾ ਜਿਹੜਾ ਸ਼ਹਿਦ ਆਉਂਦਾ ਹਜੇ, ਠੀਕ ਆ ਜੀ। ਤਿੱਪਣ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਚਾਰੇ ਥਣਾਂ ਦੇ ਵਿੱਚ ਸ਼ਹਿਦ ਆ ਪ੍ਰੋਪਰ। ਜਦੋਂ ਤੁਸੀਂ ਵੀ ਘਰੇ ਵਿਜ਼ਿਟ ਕਰੋ ਤਾਂ ਤਸੱਲੀ ਕਰ ਸਕਦੇ ਹੋ, ਸ਼ਹਿਦ ਜਿਹੜਾ ਦੋਸਤੋ ਚੌਂ ਥਣਾਂ ਦੇ ਵਿੱਚ ਪੂਰਾ ਬਰਾਬਰ ਦਾ ਨਿਕਲਦਾ।
ਤੇ ਹਾਈਟ ਦੀ ਐਕਸਟਰਾ ਆਰਡੀਨਰੀ ਆ, ਠੀਕ ਆ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ। ਸੋ ਜਿਸ ਵੀ ਕਿਸਾਨ ਵੀਰ ਨੂੰ ਪਸੰਦ ਆਵੇਗੀ, ਤੁਸੀਂ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਬਾਕੀ ਦਿਨ ਜਿੰਨੇ ਦੱਸੇ ਜਾਣਗੇ ਓਨੇ ਕੁ ਦਿਨ ਲੈ ਜਾਊਗੀ, ਠੀਕ ਆ। 25 ਕੁ ਦਿਨ ਤੋਂ ਹੋ ਸਕਦਾ 25 ਦੇ 26 ਲੈ ਜੇ, 27 ਲੈ ਜੇ। ਤੇ ਬਾਈ Happy ਵੀਰ, ਕਿੰਨਾ ਕੁ ਮੁੱਲ ਆ?
ਇਹਦਾ ਭਾਈ 50,000 ਚ ਮਾਣ ਤਾਨ ਕਰ ਦਿੰਦੇ।
50 ਦੇ ਵਿੱਚੋਂ ਜੀ?
ਹਾਂਜੀ।
ਠੀਕ ਆ ਜੀ।
ਕੱਚੀ ਕਰਕੇ ਆ ਭਾਜੀ।
ਹਾਂ ਹਾਂ, 50,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ, ਠੀਕ ਹੈ ਜੀ।
ਉਦਾਂ ਤੇ ਵੱਛੀ ਜ਼ਿਆਦੇ ਦੀ ਆ।
ਤੇ ਆਹ ਵੇਖੋ ਉਲਟ ਬਹਿਣੀ ਵਾਲੇ ਪਾਸੇ ਤੋਂ। ਬਾਕੀ ਤਿੱਪਣ ਦੇ ਵਿੱਚ ਸਾਰੇ ਓਕੇ ਨਾ ਜੀ?
ਭਾਜੀ ਇੱਧਰ ਇੱਕ ਪਾ ਹੀ ਦਿੰਦੇ ਆਪਾਂ, ਇੱਧਰ ਇੱਕ।
ਆਹ ਕਰੋ ਚੈੱਕ ਜੀ।
ਆ ਵੇਖ ਲਓ।
ਆਹ ਅਗਲਾ ਥਣ ਬਹਿਣੀ ਦਾ, ਆਹ ਉਲਟ ਬਹਿਣੀ ਵਾਲਾ ਅਗਲਾ ਵੇਖੋ ਜੀ, ਠੀਕ ਆ। ਆਹ ਮਗਰਲਾ ਉਲਟ ਬਹਿਣੀ ਤੋਂ, ਠੀਕ ਆ। ਆਹ ਬਹਿਣੀ ਵਾਲੇ ਪਾਸੇ ਤੋਂ ਮਗਰਲਾ ਜਿਹੜਾ ਥਣ ਹੈਗਾ, ਠੀਕ ਆ।
ਆ ਵੇਲੇ ਇੱਕੋ ਹੀ ਆਇਆ ਨਾ।
ਇੱਕੋ ਜਿਹਾ ਸ਼ਹਿਦ ਹੈ, ਚੇਪਾ ਜਿਹੜਾ ਹੈਗਾ ਦੋਸਤੋ ਸ਼ਹਿਦ ਹੈਗਾ, ਠੀਕ ਹੈ। ਤੇ ਤਿੱਪਣ ਜਿਹੜੀ ਇੱਕ ਨੰਬਰ ਹੈਗੀ ਆ। ਬਾਕੀ ਤੁਸੀਂ ਆਪਦੇ ਹੱਥੀਂ ਵੀ ਤਿੱਪਣ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ, ਠੀਕ ਆ। ਵੈੜ ਬਹੁਤ ਵਧੀਆ, ਚੰਗੀ, ਉੱਚੀ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ। ਇਸ ਤੋਂ ਬਾਅਦ ਇੱਕ ਨੀਲੀ ਰਾਵੀ ਦੀ ਅਗਲੇ ਬੰਨੇ ਤੁਹਾਨੂੰ ਮੱਝ ਦਿਖਾਉਣੀ ਆ, ਤੇ ਮੱਝ ਜਿਹੜੀ ਤਾਜ਼ੀ ਸੂਈ ਆ। ਤੇ ਠੀਕ ਆ ਭਰਾ Happy, ਇਸ ਤੋਂ ਬਾਅਦ ਵੀਰੇ ਅਗਲੇ ਨੰਬਰ ਤੇ ਆਪਣੇ ਕੋਲ ਬੂਰੀ ਆ ਗਈ ਵੀਰੇ, ਬੂਰੀ ਨੀਲੀ ਰਾਵੀ ਹੈ,
ਬੂਰੀ ਨੀਲੀ ਆ ਭਾਜੀ ਵੇਖੋ। ਬੜਿਆਂ ਵੀਰਾਂ ਦੇ ਫੋਨ ਉਹਨਾਂ ਦੇ ਬੂਰੀ ਨੀਲੀ ਰਹਿੰਦੀ ਆ।
ਠੀਕ ਆ। ਬੂਰੀ ਨੀਲੀ ਰਾਵੀ ਦੀ ਮੱਝ ਆ ਵੀਰ ਦੇ ਕੋਲ ਤੇ ਤਾਜ਼ੀ ਸੂਈ ਆ। ਤਾਜ਼ੀ ਸੂਈ ਨਾ ਭਰਾ ਇਹ?
ਆ ਭਾਜੀ ਉਹ ਛੇਵਾਂ ਦਿਨ ਆ ਸੂਈ ਨੂੰ।
ਛੇਵਾਂ ਦਿਨ ਅੱਜ ਸੂਈ ਨੂੰ।
ਹਾਂਜੀ, ਕੱਟਾ ਮਗਰ ਜੋ।
ਇਹ ਮਗਰ ਮੇਲ ਕਾਫ ਆ, ਕੱਟਾ ਹੈ, ਠੀਕ ਆ। ਕੱਟਾ ਤੁਸੀਂ ਵੇਖ ਸਕਦੇ ਹੋ, ਤਕਰੀਬਨ ਛੇਵੇਂ ਦਿਨ ਦੇ ਵਿੱਚ ਅੱਜ ਮੱਝ ਬੂਰੀ ਨੀਲੀ ਰਾਵੀ ਦੀ ਆ, ਠੀਕ ਆ। ਹਵਾਨੇ ਅਡਰ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ।
ਆ ਟਾਈਮ ਵੇਖ ਲਓ ਭਾਜੀ ਕੀ ਹੋਇਆ ਜੋ, ਆ 1 ਵੱਜ ਗਏ ਤੇ 14 ਮਿੰਟ ਹੋਏ ਜੋ।
1:14 ਦਾ ਸਮਾਂ, ਠੀਕ ਹੈ ਜੀ,
ਤੇ 6 ਵਜੇ ਦੀ ਚਵਾਈ, 6 ਤੋਂ 6 ਵੇਖੋ ਕੀ ਬਣਦੀ ਹੈ।
ਬਿਲਕੁਲ। ਤੇ ਹੁਣ ਬੌਲੇ ਦੇ ਵਿੱਚ ਵੀਰ ਹੋਵੇਗੀ, ਬੌਲੇ ਤੋਂ ਬਾਹਰ
ਬੌਲੇ ਤੋਂ ਭਾਜੀ ਬਾਹਰ ਕਿਲੋ ਦੁੱਧ 9 ਕਿਲੋ ਹੋਊਗਾ, ਬੌਲਾ ਕਿਲੋ ਦੁੱਧ ਕਿਲੋ 9 ਕਿਲੋ ਹੋਊਗਾ।
9 ਕਿਲੋ। ਠੰਡੀ ਸੀਲਸ ਲੱਗ ਬੜੀ ਹੈ ਨਾ।
ਮੈਂ ਕਹਿੰਦਾ ਜਿੱਦਾਂ ਮਰਜ਼ੀ, ਜਿਹੜਾ ਮਰਜ਼ੀ ਚੋਲੇ।
ਆਹ ਲਓ ਜੀ ਬੂਰੀ,
ਛੇਵਾਂ ਦਿਨ ਹੋ ਗਈ, ਬੌਲੇ ਦੇ ਗੇਲੇ ਦੁੱਧ 'ਚ ਗੇਲੇ।
ਠੀਕ ਹੈ ਜੀ। ਬੂਰੀ ਨੀਲੀ ਰਾਵੀ ਦੀ ਮੱਝ ਆ। ਆਹ ਫੇਸ ਕੁਆਲਿਟੀ ਜੇ, ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਤੁਸੀਂ ਵੇਖ ਸਕਦੇ ਹੋ ਜੀ। ਆਹ ਹਵਾਨੇ ਵਾਲੇ ਪਾਸੇ ਆ, ਠੀਕ ਹੈ। ਆਹ ਵੇਖੋ ਜੀ, ਪੈਰ ਪੂਰ ਚਾਰੇ ਧੋਤੇ ਆ ਤੇ ਬੂਰੀ ਨੀਲੀ ਰਾਵੀ ਦੀ ਹੈਗੀ ਆ। ਬਾਕੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ, ਠੀਕ ਹੈ ਜੀ। ਤੇ 9 ਕਿਲੋ ਹੁਣ ਤੁਸੀਂ ਬੌਲੇ 'ਚ ਮੰਨ ਲਓ, ਚਾਹੇ ਬੌਲੇ ਤੋਂ ਬਾਹਰ ਆਈ ਸਮਝ ਲਿਓ ਵੀ 9 ਕਿਲੋ ਹੈਗਾ।
ਭਾਜੀ ਬੌਲੇ ਤੋਂ ਬਾਅਦ ਹੀ ਸਮਝੋ, ਪਤਾ ਕੀ ਕਹਿੰਦੇ ਛੇਵਾਂ ਨੂੰ ਬਾਅਦ ਤੁਸੀਂ ਬੌਲੇ ਦੀ ਕਹੀ ਜਾਂਦੇ, ਬੌਲੇ ਤੋਂ ਬਾਅਦ ਹੀ ਮੰਨ ਕੇ ਚੱਲੋ।
ਆਹ 3-4 ਦਿਨ ਦਾ ਬੌਲਾ ਹੁੰਦਾ ਜੀ, ਬੌਲੇ ਤੋਂ ਬਾਹਰ ਹੀ ਆ।
ਹਾਂਜੀ।
9 ਕਿਲੋ ਦੀ ਜਿਹੜੀ ਦੋਸਤੋ ਦੁੱਧ ਦੀ ਕਪੈਸਿਟੀ, ਦੁੱਧ ਦੀ ਹੁਣ ਦੀ ਜਿਹੜੀ ਹੈਗੀ ਆ ਸਥਿਤੀ ਆ, ਦੁੱਧ 9 ਲੀਟਰ ਹੈਗਾ ਹੁਣ, ਠੀਕ ਆ। ਹਾਈਟ ਕੱਦ ਜਿਹੜਾ ਬਿਲਕੁਲ ਵਧੀਆ ਹੈਗਾ, ਬਿਲਕੁਲ ਮੀਡੀਅਮ ਹਾਈਟ ਤੋਂ ਪਲੱਸ ਆ। ਫੱਬਦੀ ਰੱਬਦੀ ਪੂਰੀ ਪੂਰੀ ਨੀਲੀ ਰਾਵੀ ਦੇ ਵਿੱਚ ਵੀਰ ਦੇ ਕੋਲ ਮੱਝ ਤੇ ਤਾਜ਼ੀ ਸੂਈ ਆ, ਠੀਕ ਆ। ਤੇ ਟੇਢਾ ਕੱਟ ਇੱਕ ਪਾਸੇ ਨੂੰ ਤੁਸੀਂ ਦੇਖ ਸਕਦੇ ਹੋ, ਠੀਕ ਆ। ਸਿੰਗਾਂ ਦੀ ਬਣਤਰ, ਮੂੰਹ ਮੱਥਾ, ਪੂਰਾ ਸਰੀਰਕ ਢਾਂਚਾ ਜਿਹੜਾ ਹੈਗਾ।
ਠੀਕ ਆ। ਤੇ Happy ਵੀਰੇ, ਕਿੰਨਾ ਮੁੱਲ ਇਹਦਾ?
ਮੁੱਲ ਭਾਈ 70,000 ਰੁਪਈਆ।
70।
3000 ਛੱਡ ਦਿਆਂਗੇ।
ਅੱਛਾ ਜੀ, 67,000 ਦੀ।
60,000 ਉੱਚੋ ਜਾਵੇ ਦਾ ਮਾਨਤਾਨ ਕਰਾਂਗੇ ਵੀਰ ਦਾ।
ਠੀਕ ਹੈ ਜੀ।
ਹਾਂਜੀ।
67,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ, ਜਿਹੜਾ ਵੀਰ ਘਰੇ ਪਹੁੰਚੂਗਾ, ਤਸੱਲੀ ਕਰ ਲਿਓ ਆਪਦੀ, ਠੀਕ ਹੈ ਜੀ, ਨਰਕ ਪਰਖ ਕਰ ਲਿਓ ਚਵਾਈ ਕਰਕੇ, ਤੇ 67,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਮੁੱਲ 70,000 ਆ। ਇਸ ਤੋਂ ਬਾਅਦ ਅਗਲੀ ਜਿਹੜੀ ਮੱਝ ਹੈਗੀ ਆ, ਇਹ ਤੋਕੜ ਗੱਭਣ ਜੀ?
ਹਾਂਜੀ ਭਾਜੀ। ਤੇ ਭਾਜੀ 2 ਮਹੀਨੇ ਦੀ ਚੈੱਕ ਪਾਸ ਜੋ।
ਇਹ Happy ਬਾਈ? ਅੱਛਾ ਜੀ।
ਆਪਦਾ ਕੋਈ ਲੀਟਰ ਲੈ ਕੇ ਚੈੱਕ ਕਰਵਾ ਲਿਆ ਆਪਣੇ ਘਰੇ।
ਠੀਕ ਆ।
ਹਾਂਜੀ।
ਤੇ ਦੁੱਧ ਵੀਰ ਕਿੰਨਾ ਹਾਜ਼ਰ ਆ?
ਦੁੱਧ ਭਾਜੀ 7 ਕਿਲੋ, ਆਪਾਂ 6 ਕਹਿ ਕੇ ਦੇਵਾਂਗੇ।
ਠੀਕ ਆ ਜੀ।
ਹਾਂਜੀ।
ਠੀਕ ਆ। ਦੁੱਧ ਦੋਸਤੋ 7 ਕਿਲੋ ਤੇ 6 ਕਿਲੋ ਵੀਰਾਂ ਦਾ ਕਹਿ ਕੇ ਆਪਾਂ ਸੇਲ ਕਰਦੇ ਪਏ ਆ।
ਨੀਲੀ ਦੇ ਪੱਖ ਭਾਜੀ ਆਉਂਦੀ ਜੋ, ਵੇਖ ਲਓ। ਬਿੱਲੀਆਂ ਅੱਖਾਂ ਦੇ।
ਠੀਕ ਆ। ਨੀਲੀ ਦਾ ਪੱਖ ਵੀਰ ਕਹਿੰਦਾ ਵੀ ਨੀਲੀ ਦੇ ਪੱਖ ਦੇ ਵਿੱਚ ਮੱਝ ਆ, ਮੱਥਾ ਬੱਲਾ, ਅੱਖਾਂ ਬਿੱਲੀਆਂ ਨੇ ਤੇ ਮਗਰਲੇ ਪੈਰ ਵਾਈਟ। ਠੀਕ ਆ। ਮਾਰਕਿੰਗ ਜਿਹੜੀ ਹੈਗੀ ਚੱਡੇ ਹਵਾਨੇ ਤੇ ਜਿਹੜਾ ਵੀ ਨਿਸ਼ਾਨ, ਇੱਕ ਥਣ ਜਿਹੜਾ ਹੈਗਾ ਵਾਈਟ ਨਜ਼ਰ ਆ ਰਿਹਾ ਹੈਗਾ ਤੁਹਾਨੂੰ।
ਚੱਡੇ ਤੇ ਵੀ ਨਿਸ਼ਾਨ ਜੋ।
ਆਹ ਕਰੋ ਚੈੱਕ। ਤੇ 7 ਕਿਲੋ ਦੁੱਧ ਆ, 7 ਕੁ ਲੀਟਰ ਆ। ਬਾਕੀ ਛੇਕ।
ਭਾਜੀ 7 ਆਪਾਂ 6 ਕਹਿ ਕੇ ਦੇਵਾਂਗੇ, ਸਵੇਰੇ ਆਪਣੇ ਤੋਂ ਆਈ ਹੈ ਜੀ।
ਠੀਕ ਆ। ਅੱਜ ਮਾਰਨਿੰਗ ਆਈ ਹੈ?
ਹਾਂਜੀ। ਹਾਂਜੀ, ਸਵੇਰੇ ਆਈ ਆ। ਉਹਨਾਂ ਘਰੇ ਭਾਜੀ ਦੋਵੇਂ ਟਾਈਮ ਲਈ ਇਦਾਂ ਹੀ, ਕੋਈ ਭਾੜਾ ਨਹੀਂ, ਕੋਈ ਕੁਛ ਨਹੀਂ, ਥਾਪੀ ਤੇ ਹੀ।
ਹਾਂ ਹਾਂ।
ਆਪਣੇ ਘਰੇ ਟੀਕਾ ਵੀ ਲੈ ਸਕਦੀ, ਭਾੜੇ ਤੇ ਮਿਲ ਸਕਦੀ।
ਹੁਣ ਪਹਾੜੇ ਤੇ ਆਪਣੇ ਕੋਲ?
ਭਾਜੀ ਪਤਾ ਨਹੀਂ, ਆਪਾਂ ਉਹਨਾਂ ਦੇ ਘਰੇ ਦੋ ਟਾਈਮ ਵੀ ਥਾਪੀ ਤੇ ਹੀ, ਕੋਈ ਭਾੜਾ ਨਹੀਂ, ਕੋਈ ਟੀਕਾ ਨਹੀਂ, ਏਦਾਂ ਹੀ।
ਹਾਂ ਹਾਂ।
ਆਪਣੇ ਘਰੇ ਇੱਕ ਟਾਈਮ ਟੀਕਾ ਵੀ ਲੈ ਸਕਦੀ ਆ।
ਬਿਲਕੁਲ ਜੀ। ਤੇ 2 ਮਹੀਨੇ ਦੀ ਗੱਭਣ ਚੈੱਕ ਪਾਸ।
ਚੈੱਕ ਪਾਸ ਆਪਦਾ ਵੀ ਡਾਕਟਰ ਲੈ ਕੇ ਤਸੱਲੀ ਕਰਾਵੇ।
ਲਓ ਵੀ ਦੋਸਤੋ, ਆਪਣਾ ਡਾਕਟਰ ਸਾਹਿਬ ਨਾਲ ਲੈ ਕੇ ਆ ਸਕਦੇ ਹੋ ਜਾਂ ਇੱਥੋਂ ਲੋਕਲ ਤੋਂ ਤੁਸੀਂ ਡਾਕਟਰ ਤੋਂ ਚੈੱਕ ਕਰਵਾ ਸਕਦੇ ਹੋ। ਬਾਕੀ ਫੀਸ ਵਗੈਰਾ ਦੇ ਕੇ ਡਾਕਟਰ ਤੋਂ ਚੈੱਕ ਕਰਾ ਲਿਓ। 2 ਮਹੀਨੇ ਦੀ ਗੱਭਣ ਚੈੱਕ ਪਾਸ ਆ ਤੇ ਬਾਕੀ 6 ਲੀਟਰ ਦੀ ਤੁਸੀਂ ਚਵਾਈ ਕਰ ਸਕਦੇ ਹੋ। ਕੋਈ ਵੀਰ ਦਾ ਕਹਿਣਾ ਵੀ ਜਿਹੜਾ ਅੱਗੇ ਲੈ ਕੇ ਜਾਊਗਾ ਪਸ਼ੂ ਕੋ ਇੱਕ ਟਾਈਮ ਟੀਕਾ ਵੀ ਲਵਾ ਸਕਦਾ, ਉਸ ਤੋਂ ਬਾਅਦ ਜਦੋਂ ਪਸ਼ੂ ਨੂੰ ਗੇਜ ਪੈ ਜਾਂਦੀ, ਆਦਤ ਪੈ ਜਾਂਦੀ ਆ, ਤੇ ਬਾਅਦ ਵਿੱਚ ਪਸ਼ੂ ਚਾਟ ਪਹਾੜੇ ਦੇ ਨਾਰਮਲੀ ਮਿਲਣਾ ਵੀ ਜਿਹੜਾ ਸ਼ੁਰੂ ਹੋ ਜਾਂਦਾ।
ਉਦਾਂ ਹੀ ਭਾਜੀ ਕੋਈ ਚਾਰ ਨਹੀਂ, ਭਾੜਾ ਨਹੀਂ, ਥਾਪੀ ਤੇ ਹੀ ਧਾਰ ਤੇ ਮਿਲਦੀ ਰਹੀ ਉਹਨਾਂ ਘਰੇ। ਆਪਾਂ ਸਵੇਰੇ ਧਾਰ ਤੇ ਚੋਈ ਉਹਨਾਂ ਘਰੇ।
ਅੱਛਾ ਜੀ।
ਸ਼ਾਮੀ ਪੀ ਚੋਈ ਆ, ਸਵੇਰੇ ਚੋਈ ਆ। ਸਵੇਰੇ 8 ਵਜੇ ਆਪਾਂ ਲੈ ਆਏ ਹਾਂ, 7 ਵਜੇ ਉਹਨਾਂ ਦੇ ਘਰੇ ਚੋਈ ਆਪਾਂ।
ਠੀਕ ਹੈ ਭਰਾ। ਠੀਕ ਹੈ ਵੀਰ, ਠੀਕ ਹੈ।
ਹਾਂਜੀ।
ਤੇ ਦਿਖਾਈਏ ਵੀਰ ਇਹਨੂੰ ਵੀ ਬਾਹਰ ਖੋਲ ਕੇ। ਠੀਕ ਆ।
ਵੇਖ ਲਓ ਭਾਜੀ, ਸਾਫ ਗੱਡੀ ਥੱਲੇ ਦੀ।
ਆਹ ਵੇਖੋ ਜੀ, ਠੀਕ ਹੈ।
ਲੇਵਾ ਸੱਜਣਾ ਪਰਾਂ।
ਠੀਕ ਹੈ, ਸਫਾਈ ਸਫਾਈ ਪੂਰੀ ਆ, ਥਣਾਂ ਦੀ ਹਵਾਨੇ ਦੀ ਬਿਲਕੁਲ ਸਫਾਈ ਤੁਸੀਂ ਵੇਖ ਸਕਦੇ ਹੋ ਪੂਰੀ ਹੈ। ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਜੇ ਤੇ ਹਾਈਟ ਜਿਹੜਾ ਮੀਡੀਅਮ ਹਾਈਟ ਆ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ, ਘਰ ਵਿਜ਼ਿਟ ਕਰਨੀ ਹੈ, ਮੀਡੀਅਮ ਹਾਈਟ ਆ। ਠੀਕ ਆ। ਮੀਡੀਅਮ ਹਾਈਟ ਦੇ ਵਿੱਚ ਆ ਸਿੰਗਲ ਹੱਡੀ ਦੀ ਨੀਲੀ ਦੀ ਜਿਹੜੀ ਦੋਸਤੋ ਮੱਝ ਆ, ਮਾਰਕਿੰਗ ਜਿਹੜੀ ਆ ਜਿੰਨੀ ਵੀ ਹੈਗੀ ਆ ਜੈਨੂਅਨ ਮਾਰਕਿੰਗ ਹੈਗੀ ਬਿਲਕੁਲ। ਤੇ ਤਕਰੀਬਨ ਅੱਗੇ ਗੱਭਣ ਚੈੱਕ ਪਾਸ ਆ। ਮੈਂ ਵਾਰ-ਵਾਰ ਕਹਿੰਦਾ, ਜਦੋਂ ਆਪਾਂ ਗੱਭਣ ਚੈੱਕ ਪਾਸ ਗੱਲ ਕਰ ਦਿੰਦੇ ਆ ਤਾਂ ਤੁਸੀਂ ਡਾਕਟਰ ਸਾਹਿਬ ਆਪਣਾ ਲਿਆ ਕੇ ਆਪ ਵੀ ਤਸੱਲੀ ਕਰ ਸਕਦੇ ਹੋ।
ਠੀਕ ਹੈ ਜੀ। ਆਹ ਬਹਿਣੀ ਵਾਲੇ ਪਾਸੇ ਥਣ ਵੇਖੋ। ਬਾਕੀ ਵੀਰ Happy, ਵਰਦੇ ਬੁਰਦੇ ਥਣ ਪੂਰੇ ਚੋਵੇਂ?
ਮੈਂ ਕਹਿੰਦਾ ਕੋਈ ਭੂਰ ਛਿੱਟਾ ਨਾ, ਕੋਈ ਥਣ ਵੱਧ ਘੱਟ ਨਾ ਹੋਊ।
ਠੀਕ ਹੈ ਵੀਰ।
ਹਾਂਜੀ।
ਤੇ ਵੀਰ ਇਹਦਾ ਲੈ ਦੇ ਕੀ ਮੁੱਲ?
ਇਹਦਾ 42,000 ਦੇ ਭਾਜੀ ਮਾਣ ਤਾਨ ਕਰ ਦਾਂਗੇ।
42 ਜੀ, 40,000 ਚੋਂ।
40 ਦੀ ਵਿੱਚ ਛੂਟ ਹੋਊਗੀ, ਛੂਟ ਹੋ ਜਾਊਗੀ।
ਠੀਕ ਹੈ ਜੀ।
ਹਾਂਜੀ, ਜੋ ਕਿ ਵੀਰ ਚੰਗੀ ਥੇਰ ਵਾਲਾ ਲਗਾ ਉਹਦਾ 8 ਕਿਲੋ ਚਵਾਈ ਜਾਊ ਭਾਜੀ।
ਅੱਛਾ ਜੀ,
ਉਹ ਪਰਾਲੀ ਪਾਉਂਦੇ ਨਿਕਲ ਵੀ ਹੈ ਸੀਲ ਠੰਡੀ, ਇਦਾਂ ਹੀ ਚੋ ਲੈਂਦੇ, ਜਿਹੜਾ ਮਰਜ਼ੀ ਚੋਲੇ, ਜਨਾਨੀ ਚੋਲੇ, ਬੰਦਾ ਚੋਲੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਅੱਜ ਪਸ਼ੂ ਵੀਰ ਦੇ ਕੋਲ ਤਿੰਨ ਸੀਗੇ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਇੱਕ ਨੀਲੀ ਰਾਵੀ ਦੀ।
ਲੇਵਾ ਭਾਜੀ ਵੇਲੋ ਸੱਜਰਾ ਕਰਾ ਜੋ
ਬਿਲਕੁਲ, ਮੈਂ ਪੂਰੇ ਭੁਲੇਖੇ ਘੱਟ ਚੀਜ਼ਾਂ ਵੇਖੋ।
ਟੋਕਰੀ ਪੜੇਗਾ ਫਿਰ ਰੱਜਣ ਵਾਲੀ ਆ।
ਠੀਕ ਹੈ। ਤੇ ਜਿਹੜੇ ਵੀਰ ਨੇ ਘੱਟੋ ਘੱਟ ਥੋੜ੍ਹੇ ਪੈਸੇ ਖਰਚ ਕਰਨੇ ਆ, ਅੱਗੇ ਗੱਭਣ ਭਾਲਦੇ ਹੋ, ਉਹਨਾਂ ਲਈ ਤੁਸੀਂ ਇਹ ਹੈਗੀ ਹੈ ਤੋਕੜ ਗੱਭਣ। ਜਿਹੜੇ ਵੀਰਾਂ ਨੇ ਅੱਗੇ ਸੱਜਰ ਲੈਣੀ ਮੱਝ, ਉਹਨਾਂ ਲਈ ਬੂਰੀ ਨੀਲੀ ਰਾਵੀ ਦੀ ਜਿਹੜੀ ਮੱਝ ਦੋਸਤੋ ਸੂਈ ਆ ਬਿਲਕੁਲ ਤਾਜ਼ੀ ਇਹ ਹੈਗੀ ਆ। ਇੱਕ ਵਹਿੜ ਆ, ਜਿਹੜੇ ਵੀਰਾਂ ਨੇ ਕੋਈ 20 25 ਦਿਨ 25 ਦਿਨ ਮਹੀਨਾ ਖੰਡ ਜਿਹੜੀ ਕੱਚੀ ਖੜਨੀ ਆ, ਉਹ ਵਹਿੜ ਵੀ ਵੀਰ ਦੇ ਕੋਲ ਹੈਗੀ, ਵੱਡੇ ਕੱਦ ਕਾਠ ਦੇ ਵਿੱਚ ਆ। ਰੇਟ ਭਾਅ ਪੜਤਾ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਜਿਹੜਾ ਸਾਂਝਾ ਕੀਤਾ ਦੋਸਤੋ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। Happy ਬਾਈ, ਸੰਪਰਕ ਨੰਬਰ ਜ਼ਰੂਰ ਦੱਸ ਦਿਓ ਭਰਾ
ਭਾਜੀ ਨਾਮ ਮੇਰਾ ਪੀਓ, ਪਿੰਡ ਬੁਰਜ ਨੱਥੂਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਜੀ।
ਫੋਨ ਨੰਬਰ ਹੈਗਾ ਮੇਰਾ 8146373572, 9465533237 ਹੈ।
ਠੀਕ ਹੈ ਭਰਾ। ਇਹ ਦੋਸਤੋ ਵੀਰ Happy ਸੀਗਾ, ਠੀਕ ਆ। ਵੀਰ Happy ਦੇ ਕੋਲ ਤੁਸੀਂ ਘਰ ਵਿਜ਼ਿਟ ਕਰ ਲਿਓ, ਐਨੀਮਲ ਪਸੰਦ ਆਉਣਗੇ, ਪਰ ਪਸੰਦ ਆਇਆ ਪਸ਼ੂ ਤਸੱਲੀ ਆ, ਤੁਸੀਂ ਆਪਣਾ ਹੱਕ ਸਮਝ ਕੇ ਜ਼ਰੂਰ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।